ਮਾਣਿਓ ਜੀ ਐਸਐਸਪੀ ਸਾਹਿਬ ਢੰਡਾ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਨੇ ਅਸੀਂ ਸਰਚ آپریشن ਚਲਾ ਰਹੇ ਜਿਹਦੇ ਵਿੱਚ ਅਸੀਂ ਕੈਸੋ آپریشن ਕਰ ਰਹੇ ਆਂ ਨਾਲੇ ਜਿਹੜੇ ਹੈਗੇ ਅਸੀਂ ਸਪੈਸ਼ਲ ਇਲਾਕਾ ਬੰਦੀਆਂ ਰਾਈਆਂ ਸਪੈਸ਼ਲ ਚੈਕਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਇਸੇ ਲੜੀ ਦੇ ਵਿੱਚ ਹੀ ਕੱਲ ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਮੁਕਦਮਾ ਦਰਜ ਹੋਇਆ ਜਿਸ ਦੇ ਵਿੱਚ ਇੱਕ ਮੋਨੂ ਨਾਮ ਦਾ ਲੜਕਾ ਹੈਗਾ ਬੋਨੂ ਗੁੱਜਰ ਜੋ ਕਿ ਸੁਰਖਪੀਰ ਰੋਡ ਕਨਾਲ ਕਲੋਨੀ ਥਾਣੇ ਦੇ ਰਹਿਣ ਵਾਲਾ ਹੈ ਇਹ ਕੱਲ ਜਿਹੜਾ ਸੀਗਾ ਇਹ ਭਾਗ ਰੋਡ ਦੇ ਉੱਪਰ ਰਿਕ ਰੋਡ ਦੇ ਉੱਪਰ ਜਾ ਰਿਹਾ ਸੀਗਾ ਤੇ ਸਾਡੀ ਪੁਲਿਸ ਪਾਰਟੀ ਦੇ ਜਦੋਂ ਨੂੰ ਰੋਕਿਆ ਇਹਨੂੰ ਚੈੱਕ ਕੀਤਾ ਤਾਂ ਇਹਦੀ ਪੋਜੀਸ਼ਨ ਦੇ ਵਿੱਚੋਂ ਪੰਜ ਜਿਹੜੇ ਸੀਗੇ ਦੇਸੀ ਪਿਸਤੌਲ ਜਿਹੜੇ ਸੀਗੇ ਅਸੀਂ ਬਰਾਮਦ ਕੀਤੇ ਜਿਹਦੇ ਵਿੱਚੋਂ ਚਾਰ ਦੇਸੀ ਪਿਸਤੌਲ ਜਿਹੜੇ 32 ਬੋਰ ਦੇ ਆ ਇੱਕ ਦੇਸੀ ਪਿਸਤੌਲ ਜਿਹੜਾ 34 ਦਾ ਹੈਗਾ ਇਸ ਤੋਂ ਇਲਾਵਾ 6 ਜਿੱਦਾ ਕਾਰਤੂਸ 34 ਤੇ 5 ਜਿੱਦਾ ਕਾਰਤੂਸ 34 ਦੇ ਜਿਹੜੇ ਹੈਗੇ ਦੇ ਕੋਲ ਪ੍ਰਾਪਤ ਹੋਏ ਇਸ ਬਰਾਮਦਗੀ ਤੋਂ ਬਾਅਦ ਇਹਦੇ ਉੱਪਰ ਜਿਹੜਾ ਮਕਦਮਾ 171 ਨੰਬਰ ਅੰਡਰ ਸੈਕਸ਼ਨ 25 ਆਬਜੈਕਟ थाना ਸਿਗਨ ਲਾਈਨ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਮਕਦਮਾ ਦਰਜ ਕਰਕੇ ਜਿਹੜੀ ਹੀ ਫੁਰਤਰ ਮਕਦਮੇ ਦੀ ਤਤਕਸ਼ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਦੱਸਣਾ ਯੋਗ ਹੋਵੇਗਾ ਕਿ ਇਹ ਜਿਹੜਾ ਮੋਨੂ ਗੁਜਰ ਨਾਮ ਦਾ ਵਿਅਕਤੀ ਹੈ ਇਹ ਬੇਸਿਕਲੀ ਸੁਰਖਪੀਰ ਰੋਡ ਦੇ ਉੱਪਰ ਰਹਿੰਦਾ ਤੇ ਇਹਦੇ ਜਿਹੜੇ ਪਿਓ ਹੈ ਕਬਾੜੀ ਦਾ ਕੰਮ ਕਰਦਾ ਹੈ ਇਹ ਪਹਿਲਾਂ ਵੀ ਜਿਹੜਾ ਸੀਗਾ ਜੇਲ੍ਹ ਦੇ ਵਿੱਚ ਇੱਕ ਕਿਸੇ ਮੁਕੱਦਮੇ ਦੇ ਵਿੱਚ ਗਿਆ ਸੀਗਾ ਜੇਲ੍ਹ ਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਇਹਦੀ ਮੁਲਾਕਾਤ ਹੋਈ ਜੋ ਉਸ ਨੇ ਇੱਕ ਨਿਕਨੇਮ ਸਾਨੂੰ ਦੱਸਿਆ ਜਿਹਦੇ ਬਾਰੇ ਸਾਡੇ ਕੋਲ ਤਫਤੀਸ਼ ਦੇ ਵਿੱਚ ਉਸ ਬੰਦੇ ਦਾ ਜ਼ਿਕਰ ਆਇਆ ਉਸ ਨੇ ਇਹਦੇ ਨਾਲ ਇੱਕ ਕੁਝ ਨੰਬਰ ਸ਼ੇਅਰ ਕੀਤੇ ਕਿ ਜਦੋਂ ਤੂੰ ਬਾਹਰ ਜਾਏਂਗਾ ਸਾਡਾ ਕੋਲ ਸਮਾਨ ਹੈਗਾ ਉਹ ਜਿਹੜਾ ਸਮਾਨ ਤੋਂ ਮੱਧ ਪ੍ਰਦੇਸ਼ ਦੇ ਵਿੱਚੋਂ ਲੈ ਕੇ ਆਉਣਾ ਸੋ ਉਸ ਨੰਬਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਐਮਪੀ ਚਲਾ ਜਾਂਦਾ ਹੈ ਇੱਥੇ ਟ੍ਰੇਨ ਪਕੜ ਕੇ ਬਟੰਡਾ ਤੋਂ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਉਸ ਬੰਦੇ ਨਾਲ ਕਨੈਕਟ ਕਰਦਾ ਤੇ ਉਹ ਬੰਦਾ ਜਿਹੜਾ ਹੈਗਾ ਇਹਨੂੰ ਵੈਪਨ ਜਿਹੜੇ ਹੈਗੇ ਸਪਲਾਈ ਕਰਕੇ ਉੱਥੋਂ ਚਲਾ ਜਾਂਦਾ ਉਸ ਤੋਂ ਬਾਅਦ ਇਹ ਵੈਪਨ ਲੈ ਕੇ ਟ੍ਰੇਨਸ ਰਾਈਨ ਜਿਹੜਾ ਵਾਪਿਸ ਬਠਿੰਡਾ ਉਤਰਦਾ ਤੇ ਉਤਰ ਕੇ ਫਿਰ ਇਹ ਪੈਦਲ ਰਸਤੇ ਰਾਈਨ ਜਾ ਰਿਹਾ ਸੀ ਘਰ ਨੂੰ ਵਾਪਿਸ ਤਾਂ ਜਦੋਂ ਭਾਗੂ ਰੋਡ ਰਿੰਗ ਰੋਡ ਦੇ ਉੱਪਰ ਪਹੁੰਚਿਆ ਤਾਂ ਥਾਣਾ ਸਿਵਲ ਲਾਈਨ ਦੀ ਟੀਮ ਵੱਲੋਂ ਇਹਨੂੰ ਐਪ੍ਰੀਹੈਂਡ ਕੀਤਾ ਗਿਆ ਇਹਨੂੰ ਰੋਕਿਆ ਗਿਆ ਇਹਦੇ ਕੋਲ ਜਿਹੜੀ ਪੋਜੀਸ਼ਨ ਦੇ ਵਿੱਚੋਂ ਇਹ ਜਿਹੜੀ ਅਸਲਾ ਜਿਹੜਾ ਹੈਗਾ ਬਰਾਮਦ ਹੋਇਆ ਜਿਹਦੇ ਵਿੱਚ ਇਸ ਮੁਕਦਮੇ ਦੇ ਵਿੱਚ ਸਾਨੂੰ ਟੋਟਲ ਕੁੱਲ 5 ਦੇਸੀ ਪਿਸਤੌਲ ਜਿਹਦੇ ਵਿੱਚ 4 32 ਬੋਰ ਨੇ 1 34 ਦਾ ਤੇ 11 ਜਿੰਦਾ ਕਾਰਤੂਸ ਬRAND ਕੀਤੇ ਗਏ ਨੇ ਜਿਸ ਦੇ ਵਿੱਚ 6 ਜਿਹੜੇ ਜਿੰਦਾ ਕਾਰਤੂਸ 32 ਬੋਰ ਦੇ ਆ ਤੇ 5 ਜਿਹੜੇ ਜਿੰਦਾ ਕਾਰਤੂਸ 34 ਦੇ ਹੈਗੇ ਆ ਫਰਦਰ ਜਿਹੜੀ ਹੈਗੀ ਹੈ ਸਾਡੇ ਵੱਲੋਂ ਮੁਕਦਮਾ ਦਰਜ ਕਰਕੇ ਸਿਵਲ ਲਾਈਨ ਦੇ ਵਿੱਚ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਸਾਡਾ ਮੇਨ ਜਿਹੜਾ ਤਫਤੀਸ਼ ਦਾ ਵਿਸ਼ਾ ਹੈ ਕਿ ਜਿਹੜੇ ਵੈਪਨ ਸੀਗੇ ਇਹ ਕਿਸ ਪਰਪਸ ਵਾਸਤੇ ਯੂਜ਼ ਕਰਨੇ ਸੀ ਇਹਨੇ ਕਿਸੇ ਵਾਰਦਾਤ ਵਾਸਤੇ ਵਰਤੇ ਨੇ ਸੀਗੇ ਜਾਂ ਕਿਸੇ ਨੂੰ ਅੱਗੇ ਵੇਚਣ ਵਾਸਤੇ ਲੈ ਕੇ ਆਇਆ ਸੀਗਾ ਉਸ ਵਾਸਤੇ ਜਿਹੜੀ ਹੈਗੀ ਹੈ ਦੀ ਜਿਹੜੀ ਕੁੱਝ ਕੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਹੜਾ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੈਂਗ ਨਾਲ ਸੰਬੰਧ ਸਾਹਮਣੇ ਨਹੀਂ ਆਇਆ ਪਰੰਤੂ ਜਦੋਂ ਇਹ ਕਿਉਂਕਿ ਇਹਦੇ ਉੱਪਰ ਦੋ ਮੁਕਦਮੇ ਦਰਜ ਨੇ ਇੱਕ ਮੁਕਦਮਾ ਪਿੱਛੇ ਜੇ ਇਹਦੇ ਤੇ ਸਨੇਚਿੰਗ ਦਾ ਦਰਜ ਹੋਇਆ ਸੀ ਕਨਾਲ ਕਲੋਨੀ ਦੇ ਵਿੱਚ ਇੱਕ ਪੀਜ਼ਾ ਵਾਲੇ ਤੋਂ ਜਿਹੜੇ ਇਹਨਾਂ ਨੇ ਕੁਝ ਪੈਸੇ ਦੀ ਖੋਹ ਕੀਤੀ ਸੀਗੀ ਉਸ ਸੰਬੰਧ ਦੇ ਵਿੱਚ 5 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਥਾਣਾ ਕਨਾਲ ਕਲੋਨੀ ਦੇ ਵਿੱਚ ਤਾਂ ਉਸ ਐਫਆਈਆਰ ਦੇ ਵਿੱਚ ਜਦੋਂ ਇਹਦੀ ਗ੍ਰਿਫਤਾਰੀ ਹੁੰਦੀ ਹੈ ਤੇ ਬਠਿੰਡਾ ਜੇਲ੍ਹ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਪਹਿਲਾਂ ਇਹ ਤੋਂ ਬੰਦੇ ਇੱਕ ਬੰਦਾ ਜੇਲ੍ਹ ਦੇ ਵਿੱਚ ਸੀਗਾ ਜਦੋਂ ਉਸਦੇ ਨਾਲ ਇਹਦੀ ਰਾਪਤਾ ਹੋਇਆ ਤਾਂ ਉਸਨੇ ਇਹਦੇ ਨਾਲ ਨੰਬਰ ਸ਼ੇਅਰ ਕੀਤਾ ਸੀਗਾ ਉਸਨੇ ਉਹਨੂੰ ਦੱਸਿਆ ਵੀ ਸਾਡਾ ਜਿਹੜਾ ਸਮਾਨ ਹੈਗਾ ਉੱਥੋਂ ਲੈ ਕੇ ਆਉਣਾ ਅੱਗੇ ਫਰਦਰ ਜਿਹੜਾ ਹੈਗਾ ਇਹਨੂੰ ਪੈਸਿਆਂ ਦੀ ਕਮਿਟਮੈਂਟ ਵੀ ਕੀਤੀ ਉਹਨਾਂ ਨੇ ਕਿ ਅਸੀਂ ਜਦੋਂ ਤੂੰ ਲੈ ਕੇ ਆਏਂਗਾ ਤੈਨੂੰ ਅਸੀਂ ਪੈਸੇ ਵੀ ਦੇਵਾਂਗੇ ਤੇ ਇਹ ਜਿਹੜੇ ਵੈਪਨ ਸੀਗੇ ਇਹ ਉਹਦੇ ਕਹਿਣ ਦੇ ਉੱਪਰ ਹੀ ਲੈ ਕੇ ਆਇਆ ਸੀਗਾ ਉਹ ਸਾਡੀ ਤਫ਼ਤੀਸ਼ ਦੇ ਵਿੱਚ ਆ ਚੁੱਕਾ ਹੈ ਫਰਦਰ ਜਿਹੜੀ ਹੈਗੀ ਅਸੀਂ ਪੁੱਛ ਕੇ ਜਿਹੜੀ ਹੈਗੀ ਉਦੇ ਬਾਰੇ ਵੀ ਸਾਨੂੰ ਇਨਫੋਰਮਸ ਮਿਲਿਆ ਨੇ ਅਸੀਂ ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਪ੍ਰੋਡਕਸ਼ਨ ਲੈਣ ਤੇ ਲਿਆ ਕੇ ਉਹਦੇ ਸਿਲਾਫ ਜਿਹੜੀ ਬੰਦ ਕਰ ਵੀ ਕਰਾਂਗੇ ਜਿਹੜਾ ਮੰਗਵਾਇਆ ਉਹ ਕਿਹੜੇ ਗਿਆ ਜਿਹੜਾ ਪਹਿਲੇ ਮੰਗਵਾਇਆ ਜਿਹੜਾ ਮੰਗਵਾਇਆ ਉਹਦਾ ਨਿਕਨੇਮ ਸਾਹਮਣੇ ਆਇਆ ਸਾਡੇ ਕੋਲ ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਤਕਤੀਸ਼ ਕਰ ਰਹੇ ਆ ਕਿਉਂਕਿ ਬੰਦਾ ਜਿਹੜਾ ਹੈਗਾ ਉਹਨਾਂ ਨੇ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਉਹਨਾਂ ਨੇ ਇਹਨੂੰ ਸਹੀ ਨਾਮ ਨਹੀਂ ਦੱਸਿਆ ਆਪਣਾ ਤੇ ਉਸ ਵਿਸ਼ੇ ਤੇ ਜਿਹੜੀ ਹੈਗੀ ਅਸੀਂ ਤਫ਼तीश ਕਰਕੇ ਉਹਦੀ ਜਿਹੜੀ ਐਗਜ਼ੈਕਟ ਡਿਟੇਲਸ ਹੈਗੀ ਬੰਦੇ ਦੀ ਉਹਨੂੰ ਫਾਈਂਡ ਆਊਟ ਕਰਨੀ ਕੋਸ਼ਿਸ਼ ਕਰ ਰਹੇ ਹਾਂ। ਓਕੇ ਸਰ। ਤਾਂ ਫਿਸ਼ਲ ਮਿਲੇ ਹੈਗਾ ਗੈਂਗਰਾਂ ਨਾਲ ਸੰਬੰਧ ਹੋ ਸਕਦਾ ਇਹਦੇ ਸੰਬੰਧ ਜਾਨਕੀ। ਦੇਖੋ ਜਿਹੜਾ ਇਹ ਬੰਦਾ ਫੜਿਆ ਇਹਦੇ ਬੇਸਿਕਲੀ ਖੁਦ ਦੇ ਤਾਂ ਕਿਸੇ ਗੈਂਗ ਨਾਲ ਸੰਬੰਧ ਨਹੀਂ ਹੈਗੇ ਪਰੰਤੂ ਜਿਹੜੇ ਬੰਦੇ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੈਗਾ ਜਦੋਂ ਉਹਦੀ ਆਈਡੈਂਟੀਫਿਕੇਸ਼ਨ ਹੋ ਜਾਊਗੀ ਤਾਂ ਡੈਫੀਨਿਟਲੀ ਹੋ ਸਕਦਾ ਕਿਸੇ ਗੈਂਗ ਨਾਲ ਵੀ ਸੰਬੰਧਿਤ ਹੋਵੇ ਕਿਉਂਕਿ ਪੰਜ ਜਿਹੜੇ ਹੈਗੇ ਨੇ ਵੈਪਨ ਹੈਗੇ ਆ ਤੇ ਪੇਮੈਂਟ ਵੀ ਜਿਹੜੀ ਹੈਗੀ ਆ ਉਹਨੇ ਆਪਣੇ ਕਿਸੇ ਬੰਦੇ ਇਹ ਦਾ ਬੇਸਿਕਲੀ ਪਰਪਸ ਹੈ ਕਿ ਜਿਵੇਂ ਕੂਰੀਅਰ ਵਾਗੂ ਇਹ ਬਠਿੰਡੇ ਤੋਂ ਜਾਂਦਾ ਹੈ ਉੱਥੇ ਮੱਧ ਪ੍ਰਦੇਸ਼ ਜਾ ਕੇ ਕਲੈਕਟ ਕਰਕੇ ਵਾਪਸ ਇਹਦੇ ਤੋਂ ਆਉਂਦਾ ਹੈ ਤੇ ਵਾਪਸੀ ਤੇ ਜਿਹੜਾ ਹੈਗਾ ਫੜਿਆ ਹੈ ਮੇਰੇ ਕੋਲ ਦੇਣੀ ਸੀ ਜੀ ਕਿਸੇ ਨੂੰ ਇੱਥੇ ਜਾਂ ਕੋਈ ਹਾਲੇ ਪਤਾ ਹੀ ਨਹੀਂ ਸੀ ਇਸ ਨੂੰ ਕੀ ਕਰ ਨਹੀਂ ਇਸ ਨੂੰ ਜਿਹੜਾ ਸੀਗਾ ਉਹਨਾਂ ਨੇ ਕਿਹਾ ਸੀ ਜਦੋਂ ਤੋਂ ਲੈ ਕੇ ਤੇ ਬਠਿੰਡੇ ਦੇ ਵਿੱਚ ਪਹੁੰਚ ਜਾਏਗਾ ਘਰ ਤੇ ਵੇ ਜਾ ਕੇ ਸਾਨੂੰ ਫਿਰ ਦੁਬਾਰਾ ਕਾਲ ਕਰਨਾ ਕਨੈਕਟ ਕਰਨਾ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਫਿਰ ਅੱਗੇ ਟਾਰਗੇਟ ਦੱਸਾਂਗੇ ਫਰਦਰ ਉਹਨਾਂ ਨੇ ਜਿਹੜੇ ਕੇਸ ਬੰਦੇ ਨੂੰ ਸਪਲਾਈ ਕਰਨੇ ਸੀਗੇ ਉਸ ਐਂਗਲ ਤੇ ਵੀ ਅਸੀਂ ਜਾਂਚ ਕਰ ਰਹੇ ਹਾਂ ਸਰ ਪ੍ਰੈਸੇ ਕਿੰਨੇ ਪਾ ਲੋ ਸੇੜ ਦਖੋ ਉਹਨੇ ਐਗਜ਼ੈਕਟ ਅਮਾਉਂਟ ਨਹੀਂ ਉਹਨੂੰ ਦੱਸੀ ਸੀ ਬਟ ਇਹਨਾਂ ਨੂੰ ਉਹਨਾਂ ਨੇ ਉਹਨੇ ਕਹਿ ਸੀ ਜਦੋਂ ਤੂੰ ਸਾਡੀ ਕੰਮ ਕਰ ਦੇਗਾ ਉਸ ਤੋਂ ਬਾਅਦ ਅਸੀਂ ਜਿਹੜੀ ਹੈਗੀ ਕੁਝ ਪੇਮੈਂਟ ਜਿਹੜੀ ਹੈਗੀ ਜ਼ਰੂਰ ਦੇਵਾਂਗੇ। ਇਹ ਅਸਲ ਇੰਡੀਅਨ ਹੈ ਜੀ ਇੰਪੋਰਟਡ ਹੈ। ਨਹੀਂ ਇਹ ਸਾਰੇ ਦੇਸੀ ਪਿਸਤੌਲ ਨੇ ਕੰਟਰੀ ਮੇਡ ਹੈਗੇ ਆ 4 ਜਿਹੜੇ 32 ਬੋਰ ਦੇ ਨੇ ਤੇ ਇੱਕ ਜਿਹੜਾ ਹੈਗਾ 30 ਬੋਰ ਦਾ। ਜਿਹੜਾ ਸਭ ਜੇ ਤਸਾ ਦਾ ਬਤਨ ਲੱਗੇ ਇਸ ਮਾਮਲੇ ਚ ਆਪਾਂ ਦੱਸ ਜਿਹੜਾ ਇਹਦੀ ਮੁੱਢਲੀ ਪੁਛਗਿਸ਼ ਦੇ ਵਿੱਚ ਜਿਹੜਾ ਆਇਆ ਬੰਦਾ ਇਹਨੇ ਉਸ ਦਾ ਨਿਕਨੇਮ ਦੱਸਿਆ। ਤੋ ਉਸ ਨਿਕਰੇ ਨੂੰ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਐਕਰੋਬਰੇਟ ਕਰਾਂਗੇ ਕਿ ਉਹ ਬੰਤਾ ਮੇਨ ਕੌਣ ਹੈਗਾ ਉਹਦਾ ਨਾਮ ਕੀ ਹੈ ਸਾਰੀ ਡਿਟੇਲ ਹਾਸਲ ਕਰਨ ਤੋਂ ਬਾਅਦ ਫਿਰ ਉਹਨੂੰ ਪ੍ਰੋਡਕਸ਼ਨ ਹਨਟਰ ਦੇ ਲਿਆ ਕੇ ਫਰਦਰ ਜਿਹੜੀ ਇਹ ਤਰਪੇਸ਼ ਕੀਤੀ ਜਾਵੇਗੀ। ਉਸੇ ਕਰੋ। ਇਹ ਜਿਹੜਾ ਇਹ ਫਸਟ ਟਾਈਮ ਗਿਆ ਸੀਗਾ ਬਟ ਪਹਿਲਾਂ ਤੋਂ ਇਹਦੇ ਕ੍ਰਿਮੀਨਲ ਹਿਸਟਰੀ ਹੈਗੀ 2 ਮੁਕਦਮੇ ਦਰਜ ਹੈ। ਇੱਕ ਮੁਕਦਮੇ ਦੇ ਉੱਪਰ 365 ਐਸਸੀਐਸਟੀ ਇੱਕ ਦਾ ਦਰਜ ਹੈ। ਸੈਕੰਡ ਮੁਕਦਮੇ ਦੇ ਇਹਦੇ ਲੁੱਟਪੋਹ ਦਾ ਦਰਜ ਹੈਗਾ। ਥਰਡ ਮੁਕਦਮਾ ਜਿਹੜਾ ਹੈਗਾ ਆਰਨੈਕ ਦਾ ਦਰਜ ਹੋਇਆ। ਜੀ ਇਹ ਖੂਬ ਨਵੀਂ ਗੱਲ ਹੈ। ਇਹਦੇ ਘਰ ਹੈਗਾ ਦੁਰ ਸ਼ੇਸ਼ੋ ਕੋਈ ਪਾ ਗੁਰੂੜਵਾਲਾ ਨੂੰ ਇਹਦਾ ਮਤਲਬ ਹੈ ਕਿ 3 ਘੰਟੇ ਲਈ ਵੀ ਦੇ ਨਹੀਂ ਜਾ ਰਿਹਾ ਉਹ ਡੈਫੀਨਿਟਲੀ ਜਦੋਂ ਇਹ ਇਹਦੇ ਉੱਤੇ ਉਤਰਦਾ ਪਹਿਲਾਂ ਵੀ ਜਿਹੜਾ ਹੈਗਾ ਇਹ ਡਾਇਰੈਕਟ ਜਿਹੜਾ ਬਠਿੰਡਾ ਟ੍ਰੇਨ ਦਾ ਹੀ ਘਰ ਨਹੀਂ ਆਇਆ ਪਹਿਲਾਂ ਵੀ ਕਾਫੀ ਟ੍ਰੇਨਾਂ ਚੇਂਜ ਜਿਹੜੀਆਂ ਹੈਗੀਆਂ ਬਦਲ-ਬਦਲ ਕੇ ਆ ਰਿਹਾ ਸੀਗਾ ਤੋਂ ਉਸੇ ਪਰਪਸ ਲਈ ਕਿ ਕਿਸੇ ਨੂੰ ਪਤਾ ਨਾ ਲੱਗ ਜੇ ਆਪਣਾ ਰੂਟ ਬਦਲ-ਬਦਲ ਕੇ ਘਰ ਨੂੰ ਵੱਲ ਜਾ ਰਿਹਾ ਸੀ ਪਹਿਲਾਂ ਵੀ ਜਿਹੇ ਅਸਲ ਨਹੀਂ ਪਹਿਲੀ ਵਾਰੀ ਇਹ ਫਸਟ ਇਹਦੀ ਪੁਸ਼ਕਸ਼ ਦੇ ਵਿੱਚ ਆਇਆ ਫਸਟ ਟਾਈਮ ਪਤਾ ਜਿਹੜਾ ਹੈਗਾ ਨਸ਼ਾ ਉਹ ਸੌਰੀ ਵੈਪਨ ਲੈਣ ਗਿਆ ਸੀ ਜਿਸ ਦਿਨ ਲੈ ਕੇ ਆ ਕੱਲ ਹੀ ਫੜਿਆ ਗਿਆ ਇਹ ਕਿਸ ਹਿਸਾਬ ਦੇ ਉਪਰ ਅਸਰ ਪੈ ਪੈਸੇ ਹੀ ਪਰਪਸ ਹੈ ਜਾਂ ਕੋਈ ਹੋਰ ਪਰਪਸ ਨਹੀਂ ਇਹ ਜਿਹੜਾ ਪਰਪਸ ਪੈਸਾ ਹੈਗਾ ਕਿਉਂਕਿ ਇਹ ਬੇਸਿਕਲੀ ਕੋਈ ਕੰਮ ਨਹੀਂ ਕਰਦਾ ਇਹ ਬੇਰੋਜ਼ਗਾਰ ਮੁੰਡਾ ਸੀਗਾ ਤੇ ਇਹ ਜਸਟ ਥੋੜੀ ਜਿਹੀ ਪੈਸੇ ਦੀ ਲਾਲਚ ਦੇ ਵਿੱਚ ਜਿਹੜਾ ਹੈਗਾ ਇਹ ਬੇਕਾਬੇ ਦੇ ਵਿੱਚ ਆ ਗਿਆ ਤੇ ਜਿਹੜਾ ਹੈ ਇਸ ਕੰਮ ਕਰ ਰਿਹਾ ਹੈਗਾ ਭਾਈ ਕਿਸੇ ਨੇ ਗਾਰੰਟੀ ਤਾਂ ਦਿੱਤਾ ਹੀ ਹੋਗਾ ਜਿਵੇਂ ਆ ਕਿ ਤੂੰ ਆ ਲੈ ਕੇ ਆਣਾ ਕਿੱਥੇ ਜਾਣਾ ਕਿਹਨੂੰ ਮਿਲਣਾ ਉਹ ਸਾਰਾ ਉਹ ਡੈਫੀਨਿਟਲੀ ਫੋਨ ਤੇ ਕੰਡਕਟਰ ਨਾਲ ਰਿਹਾ ਹੈ ਉਹ ਉੱਥੇ ਜਾ ਕੇ ਜਦੋਂ ਜਦੋਂ ਰਾਸਤਾ ਦੱਸਿਆ ਉਹਨਾਂ ਨੇ ਕਿਹੜੇ ਸ਼ਹਿਰ ਉਤਰਨਾ ਸਾਰਾ ਫੋਨ ਰਹੀ ਇਹਨੂੰ ਉਹ ਉਹਨਾਂ ਨੇ ਗਾਈਡ ਕੀਤਾ ਇਹ ਵੀ ਜਗ੍ਹਾ ਤੇ ਲੈ ਕੇ ਆਇਆ ਕੁਝ ਵਿੱਚ ਦੁਰਾਨੀ ਨੇ ਦੱਸਿਆ ਵੀ ਹੋਣਾ ਕੋਈ ਵੀ ਮੈਂ ਆ ਬੰਦਾ ਕਿਥੇ ਜਾ ਰਹੇ ਆ ਜਾਂ ਨਹੀਂ ਨਹੀਂ ਇਹਨੇ ਜਿਹੜਾ ਐਗਜ਼ੈਕਟ ਐਮਪੀ ਵਾਲੇ ਬੰਦੇ ਦੇ ਇਹਨੂੰ ਐਗਜ਼ੈਕਟ ਡਿਟੇਲਸ ਨਹੀਂ ਪਤਾ ਬਟ ਇਹਨੇ ਸਾਨੂੰ ਜਿਹੜਾ ਕਿਹੜੇ ਪੁਆਇੰਟ ਸੀਗਾ ਕਿਹੜਾ ਜਿਹੜਾ ਜਗ੍ਹਾ ਸੀਗੀ ਤੇ ਜਿਹੜਾ ਟਾਊਨ ਸੀਗਾ ਉਸ ਬਾਰੇ ਇਹਨੂੰ ਸਾਨੂੰ ਡਿਟੇਲਸ ਕਾਫੀ ਸ਼ੇਅਰ ਕੀਤੀਆਂ ਨੇ ਫਰਦਰ ਅਸੀਂ ਟੀਮ ਭੇਜਾਂਗੇ ਕਿਉਂਕਿ ਡੈਫੀਨਿਟਲੀ ਜਿੱਥੇ ਵੀ ਕੋਈ ਵੀ ਜਿਹੜੀ ਜਗ੍ਹਾ ਹੈਗੀ ਆ ਆਲਮੋਸਟ ਸੀਸੀਟੀਵੀ ਨਾਲ ਕਵਰ ਹੁੰਦੀਆਂ ਨੇ ਅਸੀਂ ਉਹ ਸਾਰੇ ਅੰਗਲਾਂ ਤੋਂ ਜਾਂਚ ਕਰਕੇ ਪ੍ਰੋਪਰ ਉਹਨੂੰ ਨਾਮਿਨੇਟ ਕਰਾਂਗੇ ਇਸ ਤੋਂ ਪਹਿਲਾਂ ਵੀ ਐਮਪੀ ਦਾ ਅਸਰ ਆ ਜਾਏਗਾ ਪੰਜਾਬ ਦੇ ਵਿੱਚ ਕਾਸਟਰ ਝੰਡਾ ਦੇ ਪ੍ਰੀਮਰ ਪੱਤਰ ਆ ਜਾ ਰਿਹਾ ਹੈ ਅੱਗੇ ਲਿੰਕ ਨਹੀਂ ਮਿਲਦੇ ਹੈ ਕਿ ਇਹ ਕੌਣ ਬੰਦੇ ਨੇ ਜਿਹੜੇ ਪੰਜਾਬ ਦਾ ਸਵਾਹ ਭੇਜਦੇ ਦੇਖੋ ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ ਰਿਕਵਰੀ ਹੋਣ ਤੋਂ ਬਾਅਦ ਜਿਹੜੀ ਹੈਗੀ ਹੈ ਕੋਸ਼ਿਸ਼ ਹੁੰਦੀ ਹੈ ਜਿਹੜਾ ਬੈਕਗਰਾਉਂਡ ਲਿੰਕ ਹੈ ਜਗਾ ਉਹਨੂੰ ਕੇਅਰ ਕੀਤਾ ਜਾਵੇ ਕਿਉਂਕਿ ਯਾਰ ਅਦਰਵਾਈਜ਼ ਜਿਹੜਾ ਪਤਾ ਬਾਹਰ ਬਟਾ ਐਮਪੀ ਦੇ ਵਿੱਚ ਵੇਚ ਰਿਹਾ ਉਹ ਤਾਂ ਹੋਰ ਵੀ ਕਿਉਂਕਿ ਇਹ ਤਾਂ ਸੌਫਟ ਟਾਰਗੇਟ ਸਕੇ ਨੇ इजीली ਉਹ ਖਜਾਂਦੇ ਨੇ ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੇਨ ਬੰਦਾ ਸਪਲਾਇਰ ਹੈਗਾ ਉਹਨੂੰ ਨੈਪ ਕੀਤਾ ਜਾਵੇ ਇਸ ਨੂੰ ਕਰਨਾ ਨਹੀਂ ਉਹ ਵੀ ਮੋਬਾਈਲ ਹੋਤਾ ਮੂਰੇਗਾ ਕਿਉਂਕਿ ਪੇਮੈਂਟ ਕੈਸ਼ ਦੀ ਕੋਸ਼ਿਸ਼ ਨਹੀਂ ਪੇਮੈਂਟ ਇਹਨੇ ਨਹੀਂ ਕੀਤੀ ਬਟ ਇਹਦਾ ਮੋਬਾਈਲ ਅਸੀਂ ਕਪੜੇ ਦੇ ਵਿੱਚ ਲੈ ਲਿਆ ਜਿਹੜੇ ਜਿਹੜੇ ਨੰਬਰਸ ਨਾਲ ਗੱਲ ਕੀਤੀ ਜਾਂਨੇ ਉਹ ਸਾਡੇ ਕੋਲ ਸਾਰੇ ਹੈਗੇ ਆ ਅਸੀਂ ਉਹਨਾਂ ਨੂੰ ਫਰਦਰ ਜਿਹੜੀ ਹੈਗੀ ਹੈ ਅੱਗੇ ਜੋ ਤਤਤੀਸ ਦੇ ਵਿੱਚ ਪ੍ਰੋਪਰ ਉਹਨੂੰ ਕਰਕੇ ਜੇ ਤੋ ਪ੍ਰੋਪਰ ਬੰਦੇ ਆਇਡੈਂਟੀਫਾਈ ਹੋ ਜਾਣਗੇ ਪ੍ਰੋਪਰ ਨਾਮਿਨੇਟ ਕਰਾਂਗੇ ਸਰ ਲੱਗਦਾ ਤੁਹਾਨੂੰ ਜੇਲ੍ਹ ਤੋਂ ਸਾਰਾ ਨੈਟਵਰਕ ਚੱਲਦਾ ਹੈ ਕਿ ਸਾਰੇ ਬੰਦੇ ਨੇ ਇਸ ਨੂੰ ਗਾਈਡ ਕੀਤਾ ਨਹੀਂ ਡੈਫੀਨਿਟਲੀ ਜੇਲ੍ਹ ਦੇ ਵਿੱਚ ਨੈਟਵਰਕ ਵਾਲੀ ਗੱਲ ਨਹੀਂ ਹੈ ਬਟ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਬੰਦਾ ਜੇਲ੍ਹ ਦੇ ਵਿੱਚ ਬੰਦੇ ਨੇ ਇਹਨੂੰ ਦੱਸਿਆ ਵੀ ਇਹ ਜਿਹੜੀ ਚੀਜ਼ ਹੈਗੀ ਸਾਡੀ ਲੈ ਕੇ ਆਉਣੀ ਹੈ ਕਿਉਂਕਿ ਜੇ ਜੇਲ੍ਹ ਦੇ ਵਿੱਚੋਂ ਇਹਨੂੰ ਫੋਨ ਰਾਈ ਕੀਤਾ ਹੁੰਦਾ ਫਿਰ ਦੈਟਸ ਅ ਸੈਪਰੇਟ ਥਿੰਗ ਬਟ ਇਹ ਬੰਦਾ ਜੇਲ੍ਹ ਦੇ ਵਿੱਚ ਹੀ ਗਿਆ ਸੀ ਕਿਸੇ ਮੁਕਦਮੇ ਦੇ ਵਿੱਚ ਤੇ ਸੇਮ ਹੀ ਬਾਰਕ ਦੇ ਵਿੱਚ ਬੰਦ ਸੀਗੇ ਤਾਂ ਕਰਦੇ ਸਰ ਤੁਸੀਂ ਕੋਈ ਕੰਟੈਕਟ ਕੀਤਾ ਹੈ ਕੋਈ ਕੋਈ ਹੋਰ ਕੋ ਦੇਖੋ ਫਿਲਹਾਲ ਅਸੀਂ ਇੱਕ ਟੀਮ ਆਪਣੀ ਐਮਪੀ ਦੇ ਵਿੱਚ ਬੇਸਿਕਲੀ ਜਿਹੜੀ ਪ੍ਰੀਮ ਰਿਮਿਨਡ ਇਨਵੈਸਟੀਗੇਸ਼ਨ ਕਰਨ ਵਾਸਤੇ ਭੇਜਾਂਗੇ ਜਦੋਂ ਸਾਨੂੰ ਜਿੱਥੇ ਲੋਡ ਹੋਊਗੀ ਅਸੀਂ ਉਹਨਾਂ ਨਾਲ ਕੰਟੈਕਟ ਕਰਾਂਗੇ ਐਕੀ ਸਰ ਜਦੋਂ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਹੈ ਤਾਂ ਆਲਟੀਮੇਟਲੀ ਉਹ ਵੀ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਇੱਕ ਬੈਰਕ ਦੇ ਵਿੱਚ ਹੋਣ ਕਰਕੇ ਜਿਹੜੀ ਹੈਗੀ ਇਹਨਾਂ ਦੇ ਆਪਸ ਵਿੱਚ ਕਮਿਊਨੀਕੇਸ਼ਨ ਹੋਈ ਹੈ ਇਹ ਤਾਂ ਜਿਹੜਾ ਬੰਦਾ ਹੈਗਾ ਉਹਨੇ ਖੁਦ ਦੇਖਣਾ ਵੀ ਜਦੋਂ ਕਿਸੇ ਕ੍ਰਾਈਮ ਨੂੰ ਕਰਨਾ ਹੈ ਕਿ ਨਹੀਂ ਕਰਨਾ ਕ੍ਰਾਈਮ ਕੀ ਹੈ ਤੇ ਕੰਮ ਕੀ ਹੈ ਦੋਨਾਂ ਦੇ ਵਿੱਚ ਡੈਂਟੀਫਿਕੇਸ਼ਨ ਹੀ ਕਰਨੀ ਜਿਹੜੀ ਬੰਦੇ ਦਾ ਖੁਦ ਦਾ ਫਰਜ਼ ਵੀ ਬਣਦਾ ਹੈ ਜਦੋਂ ਆਪਾਂ ਕੋਈ ਗਲਤ ਰਸਤਾ ਚੂਜ਼ ਕਰਦੇ ਆ ਤਾਂ ਡੈਫੀਨਿਟਲੀ ਵੀ ਹਵ ਟੂ ਫੇਸ ਦ ਲਾ